ਕੌਣ ਹੈ Colonel Sophia Qureshi ਦੀ Model ਭੈਣ? ਆਖਰ ਸੋਸ਼ਲ ਮੀਡੀਆ ਤੇ ਕਿਉਂ ਵਾਇਰਲ ਹੋ ਰਹੀ ਹੈ ਇਹ Model? ਦੋਵਾਂ ਦਾ ਆਪਸ ਦੇ ਵਿੱਚ ਕੀ ਹੈ ਤਾਲੁਕਾਤ? ਦੱਸਾਂਗੇ ਘਰ ਦੀ ਸਾਰੀ ਕਹਾਣੀ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Colonel Sophia Qureshi ਬਾਰੇ ਹਰ ਕੋਈ ਜਾਣਦਾ ਹੈ। ਆਪਰੇਸ਼ਨ ਸਿੰਦੂਰ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਮੀਡੀਆ ਦੇ ਵਿੱਚ ਆ ਕੇ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਦੁਸ਼ਮਣ ਨੂੰ ਧੂੜ ਚੁਕਾਈ ਹੈ। ਪਰ ਇਸ ਦੇ ਵਿਚਕਾਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓਜ਼, ਫੋਟੋਜ਼ ਫਲੈਸ਼ ਹੋ ਰਹੀਆਂ ਨੇ, ਪਰ ਉੱਥੇ ਸੋਫੀਆ ਕੁਰੈਸ਼ੀ ਨਹੀਂ ਬਲਕਿ ਕਿਸੇ Model ਦਾ ਨਾਮ ਸਾਹਮਣੇ ਆ ਰਿਹਾ। ਆਖਿਰਕਾਰ ਇਹ Model ਕੌਣ ਹੈ ਜਿਸ ਨੂੰ ਸੋਫੀਆ ਕੁਰੈਸ਼ੀ ਦੀ ਭੈਣ ਕਿਹਾ ਜਾ ਰਿਹਾ ਹੈ ਔਰ ਟਵਿਨ ਸਿਸਟਰ ਤੱਕ ਕਿਹਾ ਜਾ ਰਿਹਾ ਹੈ? ਇਸ ਦਾ ਅਸਲ ਸੱਚ ਕੀ ਹੈ ਔਰ ਆਖਿਰਕਾਰ ਇਹ ਦੋਵੇਂ ਭੈਣਾਂ ਦਾ ਸਫ਼ਰ ਕਿਸ ਤਰੀਕੇ ਦਾ ਰਿਹਾ ਹੈ? ਆਓ ਉਹਨਾਂ ਦੀ ਬਚਪਨ ਤੇ ਵੀ ਝਾਤੀ ਮਾਰਦੇ ਹਾਂ ਤੇ ਨਾਲ ਨਾਲ ਸੋਫੀਆ ਕੁਰੈਸ਼ੀ ਦੀ ਭੈਣ ਦੇ ਬਾਰੇ ਵੀ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ। Colonel Sophia ਦੀ ਜੁੜਵਾ ਭੈਣ ਡਾਕਟਰ ਸ਼ਾਇਨਾ ਬਾਰੇ ਕਾਫੀ ਚਰਚਾ ਹੋ ਰਹੀ ਹੈ। ਜਿੱਥੇ ਸੋਫੀਆ ਨੇ ਆਪਰੇਸ਼ਨ ਸਿੰਦੂਰ ਦੇ ਦੌਰਾਨ ਦੇਸ਼ ਦਾ ਮਾਣ ਵਧਾਇਆ ਹੈ, ਤਾਂ ਉੱਥੇ ਹੀ ਸ਼ਾਇਨਾ ਨੇ ਵੀ ਆਪਣੀ ਮਿਹਨਤ ਤੇ ਜਨੂੰਨ ਦੇ ਨਾਲ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਹਾਸਲ ਕੀਤਾ ਹੈ। ਸ਼ਾਇਨਾ ਨੇ ਸੋਸ਼ਲ ਮੀਡੀਆ Platform ਤੇ ਕਾਫੀ ਗਿਣਤੀ ਦੇ ਵਿੱਚ ਫਾਲੋਅਰਸ ਨੇ ਔਰ ਹੁਣ ਜਦੋਂ ਉਹਨਾਂ ਦੀ ਭੈਣ ਸੁਰਖੀਆਂ ਦਾ ਵਿਸ਼ਾ ਬਣ ਰਹੀ ਹੈ ਤਾਂ ਸੋਫੀਆ ਕੁਰੈਸ਼ੀ ਦੀ ਭੈਣ ਸ਼ਾਇਨਾ ਵੀ ਸਾਹਮਣੇ ਆ ਰਹੀ ਹੈ ਲੋਕਾਂ ਦੇ। ਸ਼ਾਇਨਾ ਤੇ ਸੋਫੀਆ ਦੋਵੇਂ ਹੀ ਇੱਕ ਫੌਜੀ ਪਰਿਵਾਰ ਦੇ ਵਿੱਚ ਪੈਦਾ ਹੋਈਆਂ। ਉਹਨਾਂ ਦੇ ਪਿਤਾ ਬੰਗਲਾਦੇਸ਼ ਜੰਗ ਦੇ ਵਿੱਚ ਵੀ ਹਿੱਸਾ ਲੈਂਦੇ ਸਨ ਅਤੇ ਉਸ ਦੇ ਦਾਦਾ ਜੀ ਅਤੇ ਪੜਦਾਦਾ ਜੀ ਵੀ ਫੌਜ ਦਾ ਹਿੱਸਾ ਸਨ। ਭਾਵ ਕਿ ਇਹ ਪਰਿਵਾਰ ਪਿਛਲੇ ਤਿੰਨ ਪੀੜ੍ਹੀਆਂ ਤੋਂ ਫੌਜ ਦੇ ਵਿੱਚ ਸ਼ਾਮਿਲ ਹੈ। ਉਸ ਦੇ ਚਾਚਾ ਜੀ ਬੀ ਐਸ ਐਫ ਦੇ ਵਿੱਚ ਵੀ ਸੇਵਾ ਨਿਭਾ ਚੁੱਕੇ ਨੇ। ਦਾਦਾ ਜੀ ਆਪਣੇ ਪੁਰਖਿਆਂ ਬਾਰੇ ਅਕਸਰ ਜਿਹੜਾ ਦੋਵਾਂ ਭੈਣਾਂ ਨੂੰ ਬਚਪਨ ਦੇ ਵਿੱਚ ਕਹਾਣੀਆਂ ਸੁਣਾਉਂਦੇ ਸੀ। ਰਾਣੀ ਝਾਂਸੀ ਦੀ ਵੀ ਕਹਾਣੀਆਂ, ਕ੍ਰਾਂਤੀਕਾਰੀ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਹਿੱਸਾ ਲਿਆ, ਇਹ ਸੁਣ ਕੇ ਹੀ ਦੋਵੇਂ ਭੈਣਾਂ ਘਰ ਦੇ ਵਿੱਚ ਜੰਮੀਆਂ ਪਲੀਆਂ ਵੱਡੀਆਂ ਹੋਈਆਂ। ਜਿੱਥੇ ਸੋਫੀਆ ਨੇ ਭਾਰਤੀ ਫੌਜ ਦੇ ਵਿੱਚ ਆਪਣੀ ਜਗ੍ਹਾ ਬਣਾਈ ਅਤੇ ਕਰਨਲ ਦੇ ਅਹੁਦੇ ਤੱਕ ਪਹੁੰਚੀ, ਉੱਥੇ ਸ਼ਾਇਨਾ ਦਾ ਰਸਤਾ ਕੁਝ ਵੱਖਰਾ ਸੀ। ਸੋਫੀਆ ਕੁਰੈਸ਼ੀ ਦੀ ਭੈਣ ਸ਼ਾਇਨਾ ਨੇ ਆਪਣੇ ਆਪ ਨੂੰ ਸ਼ਾਈਨ ਕਰਨ ਦੇ ਲਈ ਕਾਫੀ ਕੁਝ ਕੀਤਾ। ਜਿੱਥੇ ਉਹ ਫੌਜ ਦਾ ਹਿੱਸਾ ਨਾ ਬਣ ਪਾਈ, ਪਰ ਸੋਸ਼ਲ ਵਰਕ ਕਰਕੇ ਦੇਸ਼ ਦਾ ਨਾਮ ਜ਼ਰੂਰ ਰੋਸ਼ਨ ਕੀਤਾ। ਕਈ ਸਾਰੇ ਇੰਟਰਨੈਸ਼ਨਲ ਪੈਜੈਂਟਸ ਆਪਣੇ ਨਾਮ ਕਰਵਾਏ ਔਰ ਹੁਣ ਜਦੋਂ ਉਸ ਨੂੰ ਆਪਰੇਸ਼ਨ ਸਿੰਦੂਰ ਆਪਣੇ ਸਿਸਟਰ ਬਾਰੇ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਉਸਨੇ ਪੂਰੀ ਜੰਗ ਦੀ ਵਿਉਂਤਬੰਦੀ ਕੀਤੀ, ਤਾਂ ਉਸ ਦਾ ਪਹਿਲਾ ਰਿਐਕਸ਼ਨ ਕੀ ਸੀ, ਉਹ ਵੀ ਤੁਹਾਨੂੰ ਦੱਸਦੇ ਹਾਂ।
ਸੋਫੀਆ ਕੁਰੈਸ਼ੀ ਦੀ ਭੈਣ ਸ਼ਾਇਨਾ ਨੇ ਆਪਣੇ ਆਪ ਨੂੰ ਸ਼ਾਈਨ ਕਰਨ ਦੇ ਲਈ ਕਾਫੀ ਕੁਝ ਕੀਤਾ, ਜਿੱਥੇ ਉਹ ਫੌਜ ਦਾ ਹਿੱਸਾ ਨਾ ਬਣ ਪਾਈ, ਪਰ ਸੋਸ਼ਲ ਵਰਕ ਕਰਕੇ ਦੇਸ਼ ਦਾ ਨਾਮ ਜ਼ਰੂਰ ਰੋਸ਼ਨ ਕੀਤਾ। ਕਈ ਸਾਰੇ ਇੰਟਰਨੈਸ਼ਨਲ ਪੈਜੈਂਟਸ ਆਪਣੇ ਨਾਮ ਕਰਵਾਏ ਔਰ ਹੁਣ ਜਦੋਂ ਉਸ ਨੂੰ ਆਪਰੇਸ਼ਨ ਸਿੰਦੂਰ ਆਪਣੇ ਸਿਸਟਰ ਬਾਰੇ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਉਸਨੇ ਪੂਰੀ ਜੰਗ ਦੀ ਵਿਉਂਤਬੰਦੀ ਕੀਤੀ, ਤਾਂ ਉਸ ਦਾ ਪਹਿਲਾ ਰਿਐਕਸ਼ਨ ਕੀ ਸੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਸ਼ਾਇਨਾ ਨੇ ਕਈ ਖੇਤਰ ਦੇ ਵਿੱਚ ਆਪਣੀ ਪਛਾਣ ਬਣਾਈ। ਸੋਫੀਆ ਦੀ ਭੈਣ ਸੋਸ਼ਲ ਮੀਡੀਆ ਤੇ ਕਈ ਵੱਖ-ਵੱਖ ਖੇਤਰਾਂ ਦੇ ਵਿੱਚ ਪਹਿਚਾਣ ਬਣਾਉਂਦੀ ਹੈ, ਜਿਵੇਂ ਕਿ ਅੰਤਰਰਾਸ਼ਟਰੀ ਵਾਤਾਵਰਣ ਪ੍ਰੇਮੀ ਦੇ ਵਿੱਚ ਕਾਫੀ ਜ਼ਿਆਦਾ ਪਪੂਲੈਰਿਟੀ ਹੈ, ਫੈਸ਼ਨ ਡਿਜ਼ਾਈਨਿੰਗ ਦਾ ਕਾਫੀ ਸ਼ੌਂਕ ਸੀ, ਸਾਬਕਾ ਫੌਜ ਕੈਡਿਟ ਵੀ ਰਹਿ ਚੁੱਕੀ ਹੈ ਅਤੇ ਸੋਨ ਤਗਮਾ ਵੀ ਜੇਤੂ ਕਰ ਚੁੱਕੀ ਹੈ ਰਫੇਲ ਸ਼ੂਟਿੰਗ ਦੇ ਵਿੱਚ। ਭਾਰਤ ਦੇ ਰਾਸ਼ਟਰਪਤੀ ਦੁਆਰਾ ਗੋਲਡ ਮੈਡਲ ਦੇ ਨਾਲ ਸਨਮਾਨਿਤ ਵੀ ਹੈ। ਇਸ ਤੋਂ ਇਲਾਵਾ ਸ਼ਾਇਨਾ ਨੇ ਕਈ ਸੁੰਦਰਤਾ ਮੁਕਾਬਲਿਆਂ ਦੇ ਵਿੱਚ ਵੀ ਹਿੱਸਾ ਲਿਆ। ਮਿਸ ਗੁਜਰਾਤ, ਮਿਸ ਇੰਡੀਆ ਦੋ ਹਜ਼ਾਰ ਸਤਾਰਾਂ, ਮਿਸ ਇੰਡੀਆ ਨੈਸ਼ਨਲ ਦੋ ਹਜ਼ਾਰ ਅਠਾਰਾਂ ਵਰਗੇ ਖਿਤਾਬਾਂ ਦੇ ਵਿੱਚ ਖਿਤਾਬ ਜਿੱਤੇ ਨੇ। Instagram ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹ ਕਾਫੀ ਐਕਟਿਵ ਰਹਿੰਦੇ ਨੇ। ਇਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਇੱਕ ਲੱਖ ਤੋਂ ਵੀ ਵੱਧ ਰੁੱਖ ਲਗਾਉਣ ਦੀ ਯੋਜਨਾ ਵੀ ਸ਼ਾਇਨਾ ਦੇ ਵੱਲੋਂ ਹੀ ਸ਼ੁਰੂਆਤ ਕੀਤੀ ਗਈ ਸੀ। ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਉਹਨਾਂ ਨੂੰ ਕਾਫੀ ਸ਼ਲਾਘਾ ਮਿਲੀ। ਇਸ ਤੋਂ ਇਲਾਵਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਾਦਾ ਸਾਹਿਬ ਫਾਲਕੇ ਪੁਰਸਕਾਰ ਵੀ ਮਿਲਿਆ। ਭਾਵੇਂ ਸ਼ਾਇਨਾ ਨੇ ਫੌਜ ਦੇ ਵਿੱਚ ਸੇਵਾ ਨਹੀਂ ਕੀਤੀ, ਪਰ ਉਸ ਦੀ ਜ਼ਿੰਦਗੀ ਦਾ ਮਕਸਦ ਦੇਸ਼ ਦੀ ਸੇਵਾ ਕਰਨਾ ਹੀ ਰਿਹਾ। ਸ਼ਾਇਨਾ ਨੂੰ ਬਚਪਨ ਤੋਂ ਹੀ ਫੈਸ਼ਨ ਡਿਜ਼ਾਈਨਿੰਗ ਦਾ ਸ਼ੌਂਕ ਸੀ। ਆਪਣੇ ਸਕੂਲ ਦੇ ਦੌਰਾਨ ਸ਼ਾਇਨਾ ਨੇ ਇੱਕ ਵਾਰ ਆਪਣੀ ਮਾਂ ਦੀ ਸਾੜੀ ਕੱਟ ਕੇ ਇੱਕ ਡਰੈਸ ਡਿਜ਼ਾਈਨ ਵੀ ਕੀਤੀ ਸੀ। ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਦੋਵਾਂ ਭੈਣਾਂ ਦੀ ਮੁਲਾਕਾਤ ਜਨਵਰੀ ਦੇ ਵਿੱਚ ਹੋਈ ਸੀ, ਪਰ ਸੋਫੀਆ ਨੂੰ ਉਦੋਂ ਪਤਾ ਨਹੀਂ ਸੀ ਕਿ ਆਪਰੇਸ਼ਨ ਸਿੰਦੂਰ ਜਿਹੜਾ ਹੈ ਕੁਝ ਹੀ ਦਿਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਸਾਹਮਣੇ ਆਏਗਾ, ਜਦੋਂ ਜੰਗ ਹੋ ਜਾਏਗੀ। ਜਦੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੀ ਹੈ ਤਾਂ ਸ਼ਾਇਨਾ ਨੇ ਕਿਹਾ, ਉਸ ਨੂੰ ਜਦੋਂ ਇਹ ਖਬਰ ਰਿਸ਼ਤੇਦਾਰਾਂ ਤੋਂ ਫੋਨ ਦੇ ਥਰੂ ਮਿਲੀ ਤਾਂ ਉਹ ਤੁਰੰਤ ਟੀਵੀ ਔਨ ਕਰਦੀ ਹੈ, ਆਪਣੀ ਭੈਣ ਨੂੰ ਟੀਵੀ ਤੇ ਰਾਸ਼ਟਰ ਦੇ ਸਨਮਾਨ ਬੋਲਦੇ ਦੇਖਦੀ ਹੈ। ਉਹ ਪਲ ਉਸ ਨੂੰ ਭਾਵੁਕ ਕਰ ਦਿੰਦਾ ਹੈ। ਇਹ ਸਿਰਫ ਪਰਿਵਾਰ ਲਈ ਨਹੀਂ, ਸਗੋਂ ਪੂਰੇ ਦੇਸ਼ ਦੇ ਲਈ ਮਾਣ ਦੀ ਗੱਲ ਸੀ। ਸ਼ਾਇਨਾ ਨੇ ਇਸ ਆਪਰੇਸ਼ਨ ਲਈ ਭਾਰਤ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਪ੍ਰਸ਼ੰਸਾ ਕੀਤੀ। Colonel Sophia Qureshi, ਜੇਕਰ ਬਚਪਨ ਦੀ ਦੋਵਾਂ ਭੈਣਾਂ ਦੀ ਗੱਲ ਕਰਦੇ ਹਾਂ, ਦੋਵੇਂ ਜਣੀਆਂ ਗੁਜਰਾਤ ਤੋਂ ਸੰਬੰਧ ਰੱਖਦੀਆਂ ਨੇ। Colonel Sophia Qureshi ਵਡੋਦਰਾ ਦੇ ਵਿੱਚ ਰਹਿੰਦੇ ਨੇ ਫਿਲਹਾਲ ਦੇ ਲਈ। ਸੋਫੀਆ ਆਪਣੇ ਐਸਐਸਸੀ ਉਹਨਾਂ ਨੇ ਕੀਤੀ ਪੜ੍ਹਾਈ, ਇਸ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਬਾਇਓਕੈਮਿਸਟਰੀ ਕਰਦੇ ਨੇ। ਇਸ ਤੋਂ ਇਲਾਵਾ ਉਹ ਡਰਦੇ ਬਿਲਕੁਲ ਵੀ ਨਹੀਂ। Colonel Sophia Qureshi ਬਚਪਨ, ਕੁਝ ਬਚਪਨ ਦੀਆਂ ਤਸਵੀਰਾਂ ਦਿਖਾਵਾਂਗੇ ਉਰੇ ਅਸੀਂ ਤੁਹਾਨੂੰ। ਕਾਫੀ ਇੰਟੈਲੀਜੈਂਟ ਸੀ। ਲੋਕ ਆਸ-ਪਾਸ ਦੇ ਦੇਖਦੇ ਸੀ ਤੇ ਕਹਿੰਦੇ ਸਨ, ਇਹ ਤਾਂ ਬਿਲਕੁਲ ਡਰਦੀ ਨਹੀਂ ਔਰ ਝਿਜਕਦੀ ਵੀ ਨਹੀਂ ਹੈ।
Colonel Sophia ਅ, ਭਾਰਤੀ ਫੌਜ ਦੀ ਪਹਿਲੀ ਮਹਿਲਾ ਅਧਿਕਾਰੀ ਹੈ ਔਰ ਫੋਰਸ ਅਠਾਰਾਂ ਦੇ ਵਿੱਚ ਸਿਖਲਾਈ ਟੁਕੜੀ ਦੀ ਅਗਵਾਈ ਵੀ ਕਰ ਰਹੀ ਹੈ। ਉਸਨੇ ਅਧਿਐਨ ਲਾਈਨ ਛੱਡ ਕੇ ਫੌਜ ਦੇ ਵਿੱਚ ਭਰਤੀ ਹੋਣ ਦਾ ਵੀ ਫੈਸਲਾ ਕੀਤਾ ਔਰ ਸੋਫੀਆ ਸ਼ੁਰੂ ਦੇ ਵਿੱਚ ਹੀ ਪ੍ਰੋਫੈਸਰ ਬਣਨਾ ਚਾਹੁੰਦੀ ਸੀ, ਪਰ ਉਸਨੇ ਫੌਜ ਦੇ ਵਿੱਚ ਭਰਤੀ ਹੋਣ ਦਾ ਫੈਸਲਾ ਕੀਤਾ। ਲੱਖਾਂ ਕੁੜੀਆਂ ਦਾ ਰੋਲ ਮਾਡਲ ਇਸ ਸਮੇਂ ਸੋਫੀਆ ਬਣ ਚੁੱਕੀ ਹੈ। ਔਰ ਜੇਕਰ ਉਹਨਾਂ ਦੇ ਪਿਤਾ ਦੀ ਗੱਲ ਕਰਦੇ ਹਾਂ ਤਾਂ ਉੱਨੀ ਸੌ ਇਕਹੱਤਰ ਦੀ ਜੰਗ ਦਾ ਹਿੱਸਾ ਰਹਿੰਦੇ ਨੇ। ਸੋਫੀਆ ਇੱਕ ਫੌਜੀ ਅਫਸਰ ਨਹੀਂ, ਸਗੋਂ ਅੱਜ ਦੇਸ਼ ਦੇ ਲੱਖਾਂ ਕੁੜੀਆਂ ਦੇ ਲਈ ਇੱਕ ਰੋਲ ਮਾਡਲ ਬਣ ਗਈ ਹੈ।